ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੈਡਮ ਸਨੇਹਾ ਸ਼ਰਮਾ ਮੌਜੂਦ ਨੇ, ਜਿਹੜੇ ਕਿ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਇੰਪੋਰਟੈਂਟ ਟੌਪਿਕ ਹੈ UK ਦਾ। UK ਦੇ ਵਿੱਚ ਉਹ ਵਿਦਿਆਰਥੀ ਜਿਨ੍ਹਾਂ ਦੇ Graduation ਦੇ ਵਿੱਚ ਚਾਲੀ ਪਰਸੈਂਟ ਮਾਰਕਸ ਨੇ, ਸੋ ਚਾਲੀ ਪਰਸੈਂਟ ਮਾਰਕਸ ਵਾਲੇ ਵਿਦਿਆਰਥੀਆਂ ਲਈ ਕਿਹੜੀ ਆਪਸ਼ਨ ਹੈ, ਅੱਜ ਸਾਡੇ ਨਾਲ ਮੈਮ ਸਨੇਹਾ ਸ਼ਰਮਾ ਸਾਂਝਾ ਕਰਨਗੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਔਰ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇਸ ਟੌਪਿਕ ਤੇ ਤੁਸੀਂ ਦਿਓ।
ਸੋ ਅੱਜ ਆਪਾਂ ਗੱਲ ਕਰਾਂਗੇ ਉਹ ਸਟੂਡੈਂਟਸ ਵਾਸਤੇ ਜਿਨ੍ਹਾਂ ਦੀ Graduation ਦੇ ਵਿੱਚ ਪਰਸੈਂਟੇਜ ਚਾਲੀ ਹੈਗੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਉਹਨਾਂ ਦਾ UK ਪੋਸੀਬਲ ਨਹੀਂ ਆ, ਕਿਉਂਕਿ ਜਿਹੜਾ ਸਟੈਂਡਰਡ ਪਰਸੈਂਟੇਜ ਹੈਗੀ ਆ UK ਲਈ, ਉਹ Graduation ਦੇ ਵਿੱਚ ਪਚਵੰਜਾ ਹੋਣੀ ਚਾਹੀਦੀ ਆ। ਸੋ ਸਾਡੇ ਕੋਲ ਕੁਝ ਯੂਨੀਵਰਸਿਟੀਜ਼ ਹੈਗੀਆਂ ਜਿਹਦੇ ਵਿੱਚ ਤੁਸੀਂ ਬਿਲਕੁਲ ਸਹੀ ਸੁਣਿਆ, ਚਾਲੀ ਪਰਸੈਂਟ ਵੀ ਚੱਲੇਗਾ, ਬਟ ਤੁਸੀਂ ਉੱਥੇ ਪ੍ਰੀ ਮਾਸਟਰ ਔਰ ਮਾਸਟਰ ਕਰਨ ਜਾਓਗੇ। ਜਿਹੜੀ ਡਿਊਰੇਸ਼ਨ ਹੋਏਗੀ ਵੀਜ਼ੇ ਦੀ, ਉਹ ਟੂ ਇਅਰਸ ਹੋਏਗੀ। ਔਰ ਉਹਦੇ ਲਈ ਕੀ ਕੀ ਐਲੀਜੀਬਿਲਟੀ ਚਾਹੀਦੀ ਆ? ਜਾਂ ਤਾਂ ਤੁਹਾਡਾ ielts ਹੋਵੇ, ਨਹੀਂ ਤਾਂ ਅਗਰ ਤੁਹਾਡੇ ielts 'ਚ ਵੀ ਪੰਜ ਪੁਆਇੰਟ ਪੰਜ, ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਆ, ਤਾਂ ਵੀ ਐਕਸੈਪਟੇਬਲ ਆ। ਬਟ ਅਗਰ ਤੁਹਾਡੇ ਕੋਲ ielts ਵੀ ਨਹੀਂ ਹੈਗਾ, ਤੁਸੀਂ without ielts ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਇੰਗਲਿਸ਼ ਟੈਸਟ ਕਰਨਾ ਪਏਗਾ। ਉਹ ਇੰਗਲਿਸ਼ ਟੈਸਟ ਹੈਗਾ ਵਾ E L L T। ਸੋ ਉਹ ਵਾਲਾ ਟੈਸਟ ਤੁਸੀਂ ਕਲੀਅਰ ਕਰਕੇ ਯੂਨੀਵਰਸਿਟੀਜ਼ ਦੇ ਵਿੱਚ without ielts ਵੀ ਜਾ ਸਕਦੇ ਹੋ। ਸੋ ਯੂਨੀਵਰਸਿਟੀਜ਼ ਕਿਹੜੀਆਂ ਕਿਹੜੀਆਂ ਹੈਗੀਆਂ? ਡੀਮੋਟ university ਹੈਗੀ ਆ, ਕੈਂਟ university ਹੈਗੀ ਆ, ਇੰਡਰਬਰਗ university ਹੈਗੀ ਆ। ਸੋ ਤਿੰਨ ਯੂਨੀਵਰਸਿਟੀਜ਼ ਇੱਦਾਂ ਦੀਆਂ ਹੈਗੀਆਂ ਵਾ ਜਿਹਦੇ ਵਿੱਚ ਤੁਸੀਂ without IELTS with ਚਾਲੀ ਪਰਸੈਂਟ ਜਾ ਸਕਦੇ ਹੋ। ਔਰ ਇਹਦਾ ਸਭ ਤੋਂ ਇੱਕ ਹੋਰ ਬੈਨੀਫਿਟ ਕੀ ਹੈਗਾ ਕਿ ਇਹਦੀ ਜਿਹੜੀ offer letter ਹੈਗੀ, ਉਹ ਚੌਵੀ ਆਵਰਸ ਆ ਜਾਂਦੀ ਹੈ। ਸੋ ਜਿਹੜੇ ਸਟੂਡੈਂਟਸ ਬਹੁਤ ਸਾਲਾਂ ਤੋਂ ਇਸ ਲਈ ਨਹੀਂ ਜਾ ਰਹੇ ਸੀਗੇ ਕਿ ਉਹਨਾਂ ਦੇ Graduation ਦੇ ਵਿੱਚ ਪਰਸੈਂਟੇਜ ਘੱਟ ਆ, ਉਹਨਾਂ ਲਈ ਇੱਕ ਵਧੀਆ ਮੌਕਾ ਹੈਗਾ।
Thank you so much. ਬਹੁਤ ਚੰਗੇ ਤਰੀਕੇ ਨਾਲ ਤੁਸੀਂ ਸਾਰੇ ਪੁਆਇੰਟਸ ਵਿਦਿਆਰਥੀਆਂ ਨੂੰ ਸਮਝਾਏ ਨੇ। ਸੋ ਅਖੀਰ 'ਚ ਸਕਰੀਨ ਤੇ ਨੰਬਰ ਹੈ, ਸਾਰੇ ਵਿਦਿਆਰਥੀ ਕਿਸੇ ਵੀ ਤਰ੍ਹਾਂ ਦੀ ਕਲੈਰਿਟੀ ਲਈ ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ, ਨੀਅਰ ਬਾਈ ਆਫਿਸ 'ਚ ਵਿਜ਼ਿਟ ਕਰ ਸਕਦੇ ਨੇ। ਧੰਨਵਾਦ।
ਸਤਿ ਸ਼੍ਰੀ ਅਕਾਲ।